ਟਰਮੀਨਲ ਦਾ ਕੰਮ ਚੱਲ ਰਿਹਾ ਹੈ। ਆ ਜਿਹੜੀ ਸੜਕ ਤੇ ਖੜੇ ਆ, ਇਹਦਾ ਵੀ ਪਹਿਲਾਂ ਬੁਰਾ ਹਾਲ ਸੀ, ਕਰਤਾ ਠੀਕ ਨਾ? ਆਏ ਠੇਕੇਦਾਰ ਭੱਜ ਗਿਆ, ਕੋਈ ਨਹੀਂ, ਇੱਕ ਭੱਜਣਗੇ ਕਿੱਧਰ? ਠੇਕੇਦਾਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ। ਉਹ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ। ਉਹ ਜਦੋਂ ਮੁੱਖ ਮੰਤਰੀ ਸੀ, ਮੰਤਰੀ ਸੀ, ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ, ਜਦੋਂ ਭਾਣਜੇ ਦੇ ਭਤੀਜੇ ਦੇ ਘਰੋਂ ਸੱਤ ਸੱਤ ਕਰੋੜ ਰੁਪਇਆ ਥਿਆਵੇ, ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਉਹ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਪਵਨ ਟੀਨੂ ਤੁਹਾਡਾ ਆਪਣਾ ਪੁੱਤ ਹੈ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਛੋਟਾ ਵੱਡਾ ਭਰਾ ਹਾਂ। ਬਸ ਇਸ ਵਾਰ ਇੱਕ ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦੱਬ ਕੇ ਖਤਮ, ਮੇਰੀ ਤੇ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ। ਸੋ ਵੀਰੋ, ਆ ਜਿਹੜਾ ਤੁਹਾਡਾ ਪਿਆਰ ਹੈ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ, ਟਰਮੀਨਲ ਦਾ ਕੰਮ ਚੱਲ ਰਿਹਾ ਹੈ। ਆ ਜਿਹੜੀ ਸੜਕ ਤੇ ਖੜੇ ਆ, ਇਹਦਾ ਵੀ ਪਹਿਲਾਂ ਬੁਰਾ ਹਾਲ ਸੀ, ਕਰਤਾ ਠੀਕ ਨਾ? ਆਏ ਠੇਕੇਦਾਰ ਭੱਜ ਗਿਆ, ਕੋਈ ਨਹੀਂ, ਇੱਕ ਭੱਜਣਗੇ ਕਿੱਧਰ? ਠੇਕੇਦਾਰ ਐਂ ਭੱਜ ਗਿਆ ਜਿਵੇਂ ਚੰਨੀ ਭੱਜੂ ਤੁਹਾਡੇ ਕੋਲੋਂ। ਉਹ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋ ਗਏ। ਉਹ ਜਦੋਂ ਮੁੱਖ ਮੰਤਰੀ ਸੀ, ਮੰਤਰੀ ਸੀ, ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ, ਜਦੋਂ ਭਾਣਜੇ ਦੇ ਭਤੀਜੇ ਦੇ ਘਰੋਂ ਸੱਤ ਸੱਤ ਕਰੋੜ ਰੁਪਇਆ ਥਿਆਵੇ, ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਉਹ। ਸੋ ਵੀਰੋ, ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਪਵਨ ਟੀਨੂ ਤੁਹਾਡਾ ਆਪਣਾ ਪੁੱਤ ਹੈ, ਮੈਂ ਤੁਹਾਡਾ ਆਪਣਾ ਪੁੱਤ ਹਾਂ, ਛੋਟਾ ਵੱਡਾ ਭਰਾ ਹਾਂ। ਬਸ ਇਸ ਵਾਰ ਇੱਕ ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦੱਬ ਕੇ ਖਤਮ, ਮੇਰੀ ਤੇ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ। ਸੋ ਵੀਰੋ, ਆ ਜਿਹੜਾ ਤੁਹਾਡਾ ਪਿਆਰ ਹੈ, ਇਹ ਮੈਨੂੰ ਥੱਕਣ ਨਹੀਂ ਦਿੰਦਾ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ।
Subscribe to One India channel and never miss an update.